ਨਹਿਰਾਂ ਪੱਕੀਆਂ, ਜ਼ਿੰਦਗੀ 'ਚ ਕਦੇ ਦੇਖਿਆ ਤੁਸੀਂ ਕਦੇ ਖੇਤਾਂ 'ਚ ਪਾਣੀ? ਨਹਿਰਾਂ ਨਹਿਰਾਂ ਦਾ ਪਾਣੀ ਤਾਂ ਖਤਮ ਹੀ ਕਰਤਾ ਸੀਗਾ ਜੀ।
ਹੂੰ
ਕਿਸਾਨ ਕਹਿੰਦੇ ਵੀ ਅਸੀਂ ਰਾਤ ਨੂੰ ਸੱਪਾਂ ਦੀਆਂ ਸਰੀਆਂ ਮਿੱਧਦੇ ਹੋਏ ਜਾਂਦੇ ਹੁੰਦੇ ਸੀ ਰਾਤ ਨੂੰ, ਕਦੇ ਲਾਈਟ ਆ ਗਈ ਕਦੇ ਨਾ ਆ ਗਈ।
ਹੂੰ
ਛੇ ਸੌ ਯੂਨਿਟ ਬਿਜਲੀ ਮੁਫਤ ਮਿਲ ਰਹੀ ਹੈ ਜੀ ਪੰਜਾਬ ਨੂੰ ਸਵਾ ਤਿੰਨ ਸਾਲਾਂ ਤੋਂ।
ਪਰ ਉਹਦਾ ਬੋਝ ਵੀ ਤਾਂ ਪਿਆ ਨਾ ਪੰਜਾਬ ਤੇ।
ਨਹੀਂ ਬੋਝ ਪਿਆ, ਉਹ ਉਹ ਬੋਝ ਉਹ ਬੋਝ ਸਰਕਾਰ ਹੈਂਡਲ ਕਰ ਰਹੀ ਹੈ ਨਾ
ਉਹ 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 ਮੁਫਤ ਦੇ, ਤੁਸੀਂ ਮੁਫਤ ਦੇ ਹੱਕ ਦੇ ਵਿੱਚੋਂ, ਤੁਸੀਂ ਵਿਦੇਸ਼ ਰਹੇ ਹੋ, ਤੁਸੀਂ ਕੈਨੇਡਾ ਰਹੇ ਹੋ ਲੰਬਾ ਸਮਾਂ, ਬਾਹਰਲੀ ਪੋਲਿਟਿਕਸ ਤੁਸੀਂ ਦੇਖੀ ਆ ਕਿ ਉਧਰ ਵੀ ਸਰਕਾਰਾਂ ਬਣਦੀਆਂ ਨੇ, ਉਧਰ ਵੀ ਲਾਲਚ ਦਿੱਤੇ ਜਾਂਦੇ ਕਿ ਤੁਹਾਨੂੰ ਫਲਾਨਾ ਚੀਜ਼ ਮੁਫਤ ਦੇਵਾਂਗੇ, ਆਹ ਚੀਜ਼ ਮੁਫਤ ਦੇਵਾਂਗੇ।
ਕੀ ਜੀ। ਮੈਂ ਮੈਂ ਕੈਨੇਡਾ ਰਿਹਾ ਜੀ ਹੁਣ ਜੀ। ਜੀ ਪਿੱਛੇ ਜੇ ਦੋ ਮਹੀਨੇ ਪਹਿਲਾਂ ਇਲੈਕਸ਼ਨ ਹੋ ਕੇ ਹਟੀ ਹੈ ਜੀ ਕੈਨੇਡਾ 'ਚ, ਠੀਕ ਹੈ ਜੀ।
ਹੂੰ
ਉੱਥੇ ਵੀ ਜੀ ਅਠਾਰਾਂ ਪਤਾ ਨਹੀਂ ਉੱਨੀ ਸੈਂਟ ਡਾਲਰ ਦੇ ਵਿੱਚੋਂ ਬਿਜਲੀ ਦੀ ਸਬਸਿਡੀ ਦਿੱਤੀ ਸੀ ਉਹਨਾਂ ਨੇ ਜੀ, ਠੀਕ ਹੈ ਨਾ ਜੀ। ਇਹ ਪੂਰੀ ਦੁਨੀਆ ਦਾ ਸਿਨੈਰੀਓ ਹੈ ਜੀ। ਪੋਲਿਟਿਕਸ ਜਿਹੜੀ ਹੈ ਨਾ ਜੀ, ਪੋਲਿਟਿਕਸ ਪੋਲਿਟਿਕਸ ਨਾਟ a ਪੋਲਿਟਿਕਸ ਨਾਟ ਇੱਕ ਪਰਿਵਾਰਵਾਦ।
ਪਰ ਪਰ ਜਦੋਂ ਆਪਦੇ ਕੋਲ ਦੇਣ ਨੂੰ ਹੈ ਹੀ ਕੁਛ ਨਹੀਂ ਮਾਨ ਸਾਹਿਬ, ਅਸੀਂ ਤਾਂ ਪਹਿਲਾਂ ਹੀ ਕਰਜ਼ੇ 'ਚ ਹਾਂ, ਹਜ਼ਾਰ ਕਰੋੜ ਦਾ ਕਰਜ਼ਾ ਅਸੀਂ ਹੋਰ ਲੈ ਲਿਆ। ਅੱਜ ਸਾਡਾ P S P C L ਘਾਟੇ ਦੇ ਵਿੱਚ ਚੱਲ ਰਿਹਾ, ਸਾਡਾ P R T C department ਘਾਟੇ ਦੇ ਵਿੱਚ ਚੱਲ ਰਿਹਾ, ਕਿੰਨੇ ਡਿਪਾਰਟਮੈਂਟ ਘਾਟੇ 'ਚ ਆ, ਸਾਡੇ ਕੋਲ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੈਗੇ, ਤਾਂ ਫਿਰ ਅਸੀਂ ਮੁਫਤ ਦੇ ਲਾਲਚ ਮੁਫਤ ਦੀਆਂ ਰਿਉੜੀਆਂ ਕਿਉਂ ਵੰਡ ਰਹੇ ਹਾਂ? ਦੂਜੀਆਂ ਪਾਰਟੀਆਂ ਵਾਲੇ ਦਿੱਲੀ ਦੇ ਵਿੱਚ ਹੋਇਆ, ਬੀਜੇਪੀ ਵਾਲਿਆਂ ਨੇ ਉਦੋਂ ਵੱਧ ਕੇ ਨਾਮ ਵੰਡਤੇ ਜੀ, ਅਸੀਂ ਇਦੋਂ ਵੱਧ ਦੇਵਾਂਗੇ।
ਇਹ ਸ਼ੁਰੂ ਕਿਹਨੇ ਕੀਤਾ ਜੀ? ਕਿਹਨੇ ਸ਼ੁਰੂ ਕੀਤਾ ਜੀ? ਇਹ ਦੇਵ ਮਾਨ ਨੇ ਸ਼ੁਰੂ ਕੀਤਾ ਕਿ ਭਗਵੰਤ ਮਾਨ ਸਾਹਿਬ ਨੇ ਸ਼ੁਰੂ ਕੀਤਾ ਜੀ? ਸ਼ੁਰੂ ਕਿਹਨੇ ਕੀਤਾ ਜੀ?
ਤੁਸੀਂ ਬਦਲਾਅ ਦੇ ਵਿੱਚ ਸੀਗੇ, ਤੁਸੀਂ ਬੰਦ ਕਰਦੇ ਇਹਨੂੰ।
ਨਹੀਂ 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 ਇੱਕ ਮਿੰਟ। ਕਿਸਾਨਾਂ ਨੂੰ ਬਿਜਲੀ ਮੁਫਤ ਜਿਹੜੀ ਹੈ ਜੀ, ਉਹ ਉਹ ਜਦੋਂ ਸ਼ੁਰੂ ਹੋਈ ਦੇਣੀ ਤਾਂ ਅਸੀਂ ਕਿਸਾਨਾਂ ਦੇ ਘਰਾਂ 'ਚ ਵੀ ਬਿਜਲੀ ਮਾਫ ਕਰਤੀ।
ਹੂੰ
ਦੇਖੋ, ਜਦੋਂ ਤੁਸੀਂ ਕਿਸੇ ਚੀਜ਼ ਨੂੰ ਜਿਹੜਾ ਨਾ ਜੀ, ਲੋਹੇ ਨੂੰ ਲੋਹਾ ਕੱਟੂਗਾ ਜੀ, ਹੈ ਨਾ, ਪੱਥਰ ਨੂੰ ਪੱਥਰ ਕੱਟੂਗਾ, ਪਾਣੀ ਨੂੰ ਪਾਣੀ ਕੱਟੂਗਾ ਜੀ।
ਹੂੰ
ਜਦੋਂ ਤੁਸੀਂ ਪੋਲਿਟਿਕਸ ਦੇ ਵਿੱਚ ਹੋ ਤਾਂ ਫਿਰ ਜਿਹੜੇ ਇਹ ਇਹ ਮਗਰਮੱਛ ਜਿਹੜੇ ਬੈਠੇ ਨਾ ਕੁੰਡਲੀਏ ਸੱਪ ਬਣ ਕੇ, ਇਹਨਾਂ ਨੂੰ ਤੋੜਨ ਵਾਸਤੇ ਤੁਹਾਨੂੰ ਪਾਲਿਸੀਆਂ ਤਿਆਰ ਕਰਨੀਆਂ ਪੈਣੀਆਂ ਨੇ ਜੀ।
ਹੂੰ
ਔਰ ਅੱਜ ਪੰਜਾਬ ਦੇ ਤਿੰਨ ਤਿੰਨ ਬਜਟ ਆ ਗਏ ਜੀ, ਠੀਕ ਹੈ ਜੀ, ਚਾਰ ਬਜਟ ਆ ਗਏ ਪੰਜਾਬ ਦੇ।
ਹੂੰ ਜੀ
ਜਿਹੜੇ ਪੰਜਾਬ ਦੇ ਬਜਟ ਆਏ ਨੇ ਜੀ, ਉਹ ਬਾਕਮਾਲ ਨੇ ਜੀ।
ਹੂੰ
ਕਿਸਾਨਾਂ ਦਾ ਕਰਜ਼ਾ ਤਾਂ ਕਾਂਗਰਸ ਕਹਿੰਦੀ ਸੀ ਅਸੀਂ ਮਾਫ ਕਰਾਂਗੇ ਜੀ, ਪਰ ਕੀਤਾ ਨਹੀਂ।
ਹੂੰ
ਆਮ ਆਦਮੀ ਪਾਰਟੀ ਨੇ ਜਿਹੜਾ ਜੀ ਗਰੀਬ ਪਰਿਵਾਰਾਂ ਦਾ ਕਰਜ਼ਾ ਮਾਫ ਕੀਤਾ ਜੀ। ਮੈਂ ਸਵਾਲ ਲਾਇਆ ਸੀ ਵਿਧਾਨ ਸਭਾ 'ਚ ਕਿ ਕਾਰਪੋਰੇਸ਼ਨਾਂ ਦਾ ਕਰਜ਼ਾ ਜਿਹੜਾ ਗਰੀਬ ਪਰਿਵਾਰ ਲੈ ਲੈਂਦੇ ਆ, ਪਿਛਲੇ ਲੰਮੇ ਸਮੇਂ ਤੋਂ ਨਹੀਂ ਮੋੜ ਸਕਦੇ, ਉਹਨਾਂ ਦਾ ਕਰਜ਼ੇ ਮਾਫ ਕੀਤੇ ਜਾਣ ਜੀ।
ਹੂੰ ਹੂੰ
ਔਰ ਮੁੱਖ ਮੰਤਰੀ ਸਾਹਿਬ ਨੇ ਗੱਲ ਮੰਨੀ ਔਰ ਉਹਨਾਂ ਨੇ ਪੂਰੇ ਪੰਜਾਬ ਦੇ ਜਿਹੜੇ ਗਰੀਬ ਪਰਿਵਾਰ ਜਿਨ੍ਹਾਂ ਦਾ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੋਂ ਪਹਿਲਾਂ ਦੇ ਕਰਜ਼ੇ ਸੀ, ਉਹ ਮਾਫ ਕਰਤੇ ਜੀ, ਠੀਕ ਹੈ ਜੀ।
ਹੂੰ
ਤੇ ਪਚਵੰਜਾ ਹਜ਼ਾਰ ਤੋਂ ਉੱਪਰ ਨੌਕਰੀਆਂ ਦੇ ਦਿੱਤੀਆਂ ਜੀ। ਔਰ ਅੱਜ ਪੰਜਾਬ ਨਸ਼ਾ ਮੁਕਤੀ ਵਾਲੇ ਪਾਸੇ ਵੱਧ ਰਿਹਾ ਜੀ, ਪਰ ਪਿਛਲੀਆਂ ਸਰਕਾਰਾਂ ਨਸ਼ਾ ਲੈ ਕੇ ਆਈਆਂ ਸੀਗੀਆਂ ਜੀ। ਅਸੀਂ ਇੱਥੋਂ ਦੇਖੋ, ਕੋਈ ਵੀ ਬਿਮਾਰੀ ਹੈ, ਤੁਹਾਨੂੰ ਕੋਈ ਬਿਮਾਰੀ ਹੋਗੀ, ਤੁਹਾਡਾ ਇਲਾਜ ਕਰਨ ਨੂੰ ਟਾਈਮ ਤਾਂ ਲੱਗੂਗਾ ਨਾ ਜੀ।
ਹੂੰ
ਇਹ ਤਾਂ ਹੈ ਨਹੀਂ ਵੀ ਤੁਸੀਂ ਪਹਿਲੇ ਦਿਨ ਆਏ ਤੇ ਤੁਸੀਂ ਇੱਕ ਗੋਲੀ ਦਿਓਗੇ ਵੀ ਜਾਓ ਜੀ ਤੁਸੀਂ ਠੀਕ ਹੋ ਗਏ। ਹਰ ਚੀਜ਼ ਦਾ ਟਾਈਮ ਹੁੰਦਾ ਨਾ ਜੀ, ਹਰ ਚੀਜ਼ ਦਾ ਟਾਈਮ ਹੁੰਦਾ।
ਹੂੰ
ਇਸ ਕਰਕੇ ਇਹ ਉਹੀ ਕਾਂਗਰਸੀ ਨੇ, ਇਹ ਉਹੀ ਅਕਾਲੀ ਦਲ ਹੈ ਜੀ। ਜਦੋਂ ਤਿੰਨ ਕਾਨੂੰਨ ਲੈ ਕੇ ਆਈ ਸੀ ਸੈਂਟਰ ਸਰਕਾਰ, ਅਕਾਲੀ ਦਲ ਨੇ ਸਭ ਤੋਂ ਪਹਿਲਾਂ ਸਮਰਥਨ ਕੀਤਾ ਸੀਗਾ ਜੀ ਵੀ ਇਹ ਬਿਲਕੁਲ ਠੀਕ ਨੇ ਜੀ, ਔਰ ਬੋਲੇ ਵੀ ਸੀ ਜੀ ਆ ਕੇ ਅਖਬਾਰਾਂ 'ਚ, ਟੀਵੀ 'ਚ।
ਹੂੰ
ਬੋਲੇ ਸੀ ਨਾ ਜੀ। ਔਰ ਉਹੀ ਕਾਂਗਰਸ ਸਰਕਾਰ ਸੀਗੀ ਜੀ ਜਿਹਦੇ ਰਾਜ ਦੇ ਵਿੱਚ ਕਿਸਾਨਾਂ ਨੇ ਧਰਨਾ ਲਾਇਆ ਜੀ ਦਿੱਲੀ ਦੇ ਬਾਰਡਰਾਂ ਦੇ ਉੱਪਰ, ਕਿੰਨੇ ਕਿਸਾਨ ਸ਼ਹੀਦ ਹੋਏ, ਸਾਡੇ ਭੈਣ ਭਰਾ ਕਿੰਨੇ ਸ਼ਹੀਦ ਹੋਏ ਜੀ ਉੱਥੇ। ਹੁਣ ਉਹੀ ਕਾਂਗਰਸੀ ਕਹਿੰਦੇ ਜੀ ਅਸੀਂ ਬਹੁਤ ਹਮਦਰਦੀ ਹਾਂ ਕਿਸਾਨਾਂ ਦੇ ਜੀ।
ਪਰ ਕਾਂਗਰਸ ਨੇ, ਕੈਪਟਨ ਅਮਰਿੰਦਰ ਸਿੰਘ ਸੀ ਮੁੱਖ ਮੰਤਰੀ ਉਦੋਂ, ਉਹਨਾਂ ਨੇ ਕੋਈ ਵੀ ਕਿਸੇ ਕਿਸਾਨ ਦੇ ਉੱਤੇ ਪਰਚਾ ਤੱਕ ਨਹੀਂ ਕੱਟਿਆ ਗਾ। ਸ਼ੰਭੂ ਬਾਰਡਰਾਂ ਦੇ ਉੱਤੇ ਬੈਠੇ ਰਹੇ ਆ, ਖਨੌਰੀ ਬਾਰਡਰਾਂ ਤੇ ਬੈਠੇ ਰਹੇ ਆ, ਪਰ ਤੁਹਾਡੀ ਸਰਕਾਰ ਨੇ ਤਾਂ ਤੁਹਾਡੀ ਸਰਕਾਰ ਨੇ ਤਾਂ ਕਿਸਾਨਾਂ ਨੂੰ ਡੰਡੇ ਦੇ ਨਾਲ ਚੁੱਕ ਕੇ ਉੱਥੋਂ ਉਠਾ ਤਾ, ਗ੍ਰਿਫਤਾਰੀਆਂ ਕਰਤੀਆਂ, ਟਰਾਲੀ ਚੋਰੀ ਦੇ ਇਲਜ਼ਾਮ ਲੱਗ ਗਏ।
ਸਭ ਤੋਂ ਵੱਧ ਸਭ ਤੋਂ ਵੱਧ ਅਗਰ ਕਿਸਾਨ ਨੇ ਆਤਮ ਹੱਤਿਆ ਕੀਤੀ ਆ ਨਾ ਜੀ, ਸਭ ਤੋਂ ਵੱਧ ਤਾਂ ਉਹ ਕਾਂਗਰਸ ਅਕਾਲੀ ਦਲ ਦੇ ਟਾਈਮ 'ਚ ਕੀਤੀ ਹੈ ਜੀ। ਹੁਣ ਤੁਸੀਂ ਦੇਖ ਲਓ ਕਿੰਨੀਆਂ ਘਟਨਾਵਾਂ ਹੁੰਦੀਆਂ ਨੇ ਜੀ, ਕਿਤੇ ਕਿਤੇ ਆ ਕੋਈ ਟਾਵਾਂ ਟਾਵਾਂ ਪੰਜਾਬ 'ਚ, ਉਹ ਵੀ ਕਿਤੇ ਜੇ ਕੋਈ ਮੈਂਟਲੀ ਤੌਰ ਤੇ ਕੋਈ ਪ੍ਰੋਬਲਮ ਆ ਜਾਂ ਕੋਈ ਐਸੀ ਸੀਰੀਅਸ ਪ੍ਰੋਬਲਮ ਆ ਜੀ। ਉਹ ਦੇਖੋ ਟ੍ਰੈਂਡ ਹੀ ਬਦਲ ਗਿਆ। ਆਪਾਂ ਖੇਤ 'ਚ ਬੈਠੇ ਆ ਜੀ, ਇੱਥੇ ਨਾ ਇੱਥੇ ਕਿਸਾਨ ਟਰੈਕਟਰਾਂ ਦੇ ਪਿੱਛੇ ਜਨਰੇਟਰ ਪਾ ਕੇ ਘੁੰਮਦਾ ਰਹਿੰਦਾ ਸੀ ਚਾਰੇ ਪਾਸੇ, ਕੋਈ ਐ ਨੂੰ ਜਾ ਰਿਹਾ, ਕੋਈ ਐ ਨੂੰ ਜਾ ਰਿਹਾ, ਕੋਈ ਐ ਨੂੰ ਜਾ ਰਿਹਾ ਜੀ।
ਹੂੰ
ਕਿਉਂ? ਬਿਜਲੀ ਨਹੀਂ ਆਉਂਦੀ ਸੀ ਜੀ। ਹੁਣ ਉਹੀ ਪੰਜਾਬ ਹੈ ਨਾ ਜੀ, ਮੈਨੂੰ ਜਨਰੇਟਰ ਦਿਖਾ ਦਿਓ ਕਿਹਦੇ ਕੋਲ ਹੈ ਜੀ। ਹੈਗੇ ਕਿਤੇ ਜਨਰੇਟਰ?
ਹੂੰ
ਬਣਨੇ ਹੀ ਬੰਦ ਹੋ ਗਏ ਜੀ, ਲੋੜ ਹੀ ਨਹੀਂ ਜੀ ਪਈ ਉਹਨਾਂ ਦੀ। ਜੇ ਆਪਾਂ ਕੁਝ ਕਰਾਂਗੇ ਨਾ ਜੀ, ਜੇ ਆਪਾਂ ਕੁਝ ਕਰਾਂਗੇ ਤਾਂ ਹੀ ਅੱਗੇ ਵਧਾਂਗੇ। ਮੈਂ ਇਹ ਗੱਲ ਨਹੀਂ ਕਹਿ ਰਿਹਾ ਕਿ ਅਸੀਂ ਬਹੁਤ ਕੁਝ ਕਰਤਾ, ਪਰ ਅਸੀਂ ਸ਼ੁਰੂਆਤ ਕਰਤੀ ਜੀ, ਅਸੀਂ ਸ਼ੁਰੂਆਤ ਕਰਤੀ, ਅਸੀਂ ਅੱਗੇ ਵਧ ਰਹੇ ਹਾਂ।
ਹੂੰ
ਔਰ ਹੁਣ ਲੁਧਿਆਣਾ ਦੀ ਬਾਹਰ ਇਲੈਕਸ਼ਨ ਆ, ਚੋਣਾਂ ਵੋਟਾਂ ਪੈ ਹਟੀਆਂ ਨੇ, ਠੀਕ ਹੈ ਜੀ, ਰਿਜ਼ਲਟ ਆ ਜਾਣਾ ਤੁਹਾਡੇ ਸਾਹਮਣੇ ਹੀ ਆ।
ਹੂੰ।
ਔਰ ਜਿਹੜੇ ਪੰਜਾਬ ਦੇ ਲੋਕ ਨੇ ਬੜੇ ਸਮਝਦਾਰ ਨੇ, ਬੜੇ ਸੋਬਰ ਨੇ, ਔਰ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਪਤਾ ਕਿ ਕਾਂਗਰਸ, ਅਕਾਲੀ ਦਲ, ਬੀਜੇਪੀ ਜਾਂ ਹੋਰ ਕੋਈ, ਉਹਦੇ ਨਾਲੋਂ ਆਮ ਆਦਮੀ ਪਾਰਟੀ ਲੱਖ ਗੁਣਾ ਬਿਹਤਰ ਹੈ ਜੀ।